ਸ਼ਲੋਕ ਮਹਿਲਾ ਤੀਜਾ। ਸਤਿਗੁਰੂ ਮਿਲਿਆ ਭੁੱਖ ਗਈ, ਭੇਖੀ ਭੁੱਖ ਨਾ ਜਾਏ। ਜਿਵੇਂ ਆਪਣੇ 14,000 ਸੰਤ, ਲੰਬਾ ਚੋਲਾ, ਨੰਗੀਆਂ ਲੱਤਾਂ, ਗੋਲ ਪੱਗ, ਵਿਖਾਵਾ। ਗੁਰੂ ਨਾਨਕ ਪਾਤਸ਼ਾਹ ਨੂੰ ਮਿਲਿਆਂ ਹੀ ਗੁਰਸਿੱਖ ਦੇ ਮਨ ਦੀ ਭੁੱਖ ਦੂਰ ਹੋ ਜਾਂਦੀ ਹੈ, ਤ੍ਰਿਸ਼ਨਾ ਦੂਰ ਹੋ ਜਾਂਦੀ ਹੈ। ਭੇਖਾਂ ਨਾਲ ਤ੍ਰਿਸ਼ਨਾ ਦੂਰ ਨਹੀਂ ਹੁੰਦੀ, ਬਾਣਾ ਬਦਲਿਆਂ ਨਹੀਂ ਹੁੰਦੀ। ਦੁੱਖ ਲੱਗੇ ਘਰ ਘਰ ਫਿਰੇ, ਅੱਗੇ ਦੂਣੀ ਮਿਲੇ ਸੋ ਜਾਏ। ਵੇਖਿਆ, ਭੇਖੀ ਸਾਧੂ ਤ੍ਰਿਸ਼ਨਾ ਦੇ ਦੁੱਖ ਵਿੱਚ ਕਲਪਦਾ ਹੈ ਤੇ ਘਰ ਘਰ ਭਟਕਦਾ ਫਿਰਦਾ ਹੈ ਤੇ ਅੱਗੇ ਨਰਕਾਂ ਵਿੱਚ ਇਸ ਨਾਲੋਂ ਵੀ ਵਧੀਕ ਸਜ਼ਾ ਭੁਗਤਦਾ ਹੈ। ਅੱਗੇ ਦੂਣੀ ਮਿਲੇ ਸੋ ਜਾਏ। ਪਖੰਡੀ ਹੈ ਨਾ। ਅੰਦਰ ਸਹਿਜ ਨਾ ਆਇਓ, ਸਹਿਜੇ ਹੀ ਲੈ ਖਾਏ। ਭੇਖੀ ਸਾਧੂ ਦੇ ਮਨ ਵਿੱਚ ਸ਼ਾਂਤੀ ਤਾਂ ਆਈ ਨਹੀਂ, ਸਹਿਜ ਤਾਂ ਆਇਆ ਨਹੀਂ, ਸੁਭਾਅ ਤਾਂ ਬਦਲਿਆ ਨਹੀਂ, ਗੁਰੂ ਨਾਨਕ ਤਾਂ ਬਣਿਆ ਨਹੀਂ। ਜਿਸ ਸ਼ਾਂਤੀ ਦੀ ਬਰਕਤ ਨਾਲ ਉਹ ਜੋ ਕੁਝ ਉਸ ਨੂੰ ਕਿਸੇ ਪਾਸੋਂ ਮਿਲੇ, ਲੈ ਕੇ ਖਾ ਲਵੇ, ਭਾਵ ਤ੍ਰਿਪਤ ਹੋ ਜਾਏ, ਨਹੀਂ, ਏਦਾਂ ਨਹੀਂ ਹੈਗਾ। ਮਨ ਹਠ ਜਿਸ ਤੇ ਮੰਗਣਾ ਲੈਣਾ ਦੁੱਖ ਮਨਾਏ। ਪਰ ਮਨ ਦੇ ਹਠ ਦੇ ਆਸਰੇ ਭਿੱਖਿਆ ਮੰਗਿਆਂ ਦੋਹੀਂ ਸਿਰੀਂ ਕਲੇਸ਼ ਪੈਦਾ ਹੁੰਦਾ ਤੇ ਭਿੱਖਿਆ ਲਈਦੀ ਹੈ। ਤੇ ਉਹ ਇਸ ਭੇਖੇ ਥਾਂਵੋਂ ਗਿਰਹੁ ਭਲਾ, ਜਿੱਥੋਂ ਕੋ ਵਰਸਾਏ। ਇਸ ਭੇਖ ਨਾਲੋਂ ਤਾਂ ਗ੍ਰਸਤ ਚੰਗਾ ਹੈ, ਗ੍ਰਸਤ ਛੱਡੀ ਬੈਠਾ ਹੈ, ਕਿਉਂਕਿ ਇੱਥੋਂ ਮਨੁੱਖ ਆਪਣੀ ਆਸ ਪੂਰੀ ਕਰ ਸਕਦਾ ਹੈ। ਰੋਟੀ ਪਾਣੀ ਖਾਣਾ ਨਾ, ਤਾਂ ਗ੍ਰਸਤੀ ਵਿੱਚ ਠੀਕ ਰਹਿੰਦਾ ਹੈ। ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੇ ਭਰਮ ਭੁਲਾਏ। ਜਿਹੜੇ ਗੁਰਸਿੱਖ ਗੁਰੂ ਦੇ ਸ਼ਬਦ ਵਿੱਚ ਰਤੇ ਜਾਂਦੇ ਹਨ, ਉਹਨਾਂ ਨੂੰ ਉੱਚੀ ਸੂਝ ਪ੍ਰਾਪਤ, ਰੱਬ ਦੀ ਸਾਰੀ ਸੂਝ ਪ੍ਰਾਪਤ ਹੋ ਜਾਂਦੀ। ਪਰ ਜੋ ਮਾਇਆ ਵਿੱਚ ਫਸੇ ਰਹਿੰਦੇ ਹਨ, ਉਹ ਭਟਕਦੇ ਰਹਿੰਦੇ ਹਨ। ਦੂਜੇ ਭਰਮ ਭੁਲਾਏ। ਪਿਆਂ ਕਿਰਤ ਕਮਾਵਨਾ, ਕਹਿਣਾ ਕਛੂ ਨਾ ਜਾਏ। ਤਾਂ ਪਿਛਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਦੀ ਕਾਰ ਕਮਾਉਣੀ ਪੈਂਦੀ ਹੈ। ਇਸ ਬਾਰੇ ਕੁਛ ਹੋਰ ਕੀ ਆਖਿਆ ਜਾ ਸਕਦਾ ਹੈ? ਨਾਨਕ ਜੋ ਤਿਸ ਭਾਵੈ ਸੇ ਭਲੇ, ਜਿਨ ਕੀ ਪਤ ਪਾਵੈ ਥਾਇ। ਹੇ ਨਾਨਕ, ਜੋ ਜੀਵ ਉਸ ਵਾਹਿਗੁਰੂ ਨੂੰ ਪਿਆਰੇ ਲੱਗਦੇ ਹਨ, ਉਹੀ ਚੰਗੇ ਹਨ, ਕਿਉਂਕਿ ਵਾਹਿਗੁਰੂ ਤੂੰ ਉਹਨਾਂ ਦੀ ਇੱਜ਼ਤ ਥਾਇ ਪਾਉਂਦਾ ਹੈ, ਭਾਵ ਲਾਜ ਰੱਖਦਾ ਹੈ, ਸੱਚਖੰਡ ਲੈ ਜਾਂਦਾ ਹੈ। ਇਹ ਹੈ।
ਮਨਮੁਖ ਨੂੰ ਨਰਕਾਂ ਵਿੱਚ ਭੇਜਦਾ। ਮਹਿਲਾ ਤੀਜਾ। ਸਤਿਗੁਰੂ ਸੇਵਿਐ ਸਦਾ ਸੁਖ, ਜਨਮ ਮਰਨ ਦੁੱਖ ਜਾਏ। ਗੁਰੂ ਦੇ ਦੱਸੇ ਰਾਹ ਤੇ ਤੁਰਿਆਂ, ਸੇਵਿਆਂ, ਸਿਮਰਨ ਕੀਤਿਆਂ, ਅੰਮ੍ਰਿਤ ਵੇਲੇ ਉੱਠੇ, ਵਾਹਿਗੁਰੂ ਵਾਹਿਗੁਰੂ ਸਿਮਰਨ ਕੀਤਾ, ਬਾਣੀ ਵਿਚਾਰੀ, ਗੁਰਦੁਆਰੇ ਗਏ, ਸਦਾ ਸੁੱਖ ਮਿਲਦਾ ਤੇ ਜੰਮਣ ਮਰਨ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਜੰਮਣ ਮਰਨ ਦੁੱਖ ਜਾਏ, ਨਰਕਾਂ ਵਿੱਚ ਜਾਂਦਾ ਨਹੀਂ ਗੁਰਸਿੱਖ, ਨਹੀਂ, ਧਰਮਰਾਜ ਦੀ ਜ਼ਰੂਰਤ ਹੀ ਨਹੀਂ। ਚਿੰਤਾ ਮੂਲ ਨਾ ਹੋਵੀ, ਅਚਿੰਤ ਵਸੇ ਮਨ ਆਏ। ਤੇ ਚਿੰਤਾ ਉੱਕਾ ਹੀ ਨਹੀਂ ਰਹਿੰਦੀ। ਕਿਉਂ? ਕਿ ਚਿੰਤਾ ਤੋਂ ਰਹਿਤ ਜਿਹੜਾ ਵਾਹਿਗੁਰੂ ਹੈ, ਉਹ ਮਨ ਵਿੱਚ ਆ ਵਸਦਾ ਹੈ। ਪਤਾ ਲੱਗ ਗਿਆ, ਮੈਂ ਤਾਂ ਆਪ ਹੀ ਵਾਹਿਗੁਰੂ ਹਾਂ, ਮੈਂ ਤਾਂ ਆਪ ਹੀ ਵਾਹਿਗੁਰੂ ਹਾਂ। ਤੋ ਅੰਦਰ ਤੀਰਥ ਗਿਆਨ ਹੈ, ਸਤਿਗੁਰੂ ਦੀਆ ਬੁਝਾਏ। ਦੇਖਿਆ, ਅੰਦਰ ਤੀਰਥ ਗਿਆਨ ਹੈ, ਸਤਿਗੁਰੂ ਦੀਆ ਬੁਝਾਏ। ਗੁਰੂ ਨਾਨਕ ਪਾਤਸ਼ਾਹ ਨੇ ਸਮਝ ਬਖਸ਼ੀ, ਗੁਰਸਿੱਖ ਦੇ ਅੰਦਰ ਦਸਮ ਦਵਾਰ ਵਿੱਚ ਹੀ ਗਿਆਨ ਹੈ ਤੇ ਤੀਰਥ ਹੈ ਜਿੱਥੇ ਨਹਾਉਣਾ ਹੈ। ਅਸਮਾਨ ਮਿਆਨੇ ਲਹਿੰਗ ਦਰਿਆ ਗੁਸਲ ਕਰਦੰ ਬੂਝ। ਉੱਥੇ ਭਾਈ ਅੰਮ੍ਰਿਤ ਦਾ ਦਰਿਆ ਲੰਘ ਰਿਹਾ ਸੀ, ਉੱਥੇ ਇਸ਼ਨਾਨ ਕਰਨਾ ਸੀ, ਉਹ ਤੀਰਥ ਹੈ ਤੇ ਉੱਥੇ ਇਸ਼ਨਾਨ ਗੁਰੂ ਨਾਨਕ ਕਰਦਾ, ਸਰੀਰ ਨਹੀਂ ਕਰਦਾ, ਨਹੀਂ, ਸਰੀਰ ਨਹੀਂ ਕਰਦਾ। ਅੰਤਰ ਤੀਰਥ ਗਿਆਨ ਵੀ ਉੱਥੇ ਹੀ ਹੈ। ਭੰਡਾਰ ਭਰਿਆ ਪਿਆ ਦੈਵੀ ਗੁਣਾਂ ਦਾ। ਇਸ ਗੁਫਾ ਮੈਂ ਅਖੁੱਟ ਭੰਡਾਰਾ, ਅੰਤਰ ਤੇਰੇ ਨਿਧਾਨ ਹੈ, ਬਾਹਰ ਵਸਤ ਨਾ ਭਾਲ। ਤੋ ਸਤਿਗੁਰੂ ਨਾਨਕ ਪਾਤਸ਼ਾਹ ਨੇ ਗੱਲ ਸਮਝਾਤੀ, ਭਾਈ ਸਭ ਕੁਝ ਦਸਮ ਦਵਾਰ 'ਚ ਹੀ ਆ, ਇਹ ਸਰੀਰ ਵਿੱਚ ਕੁਛ ਨਹੀਂ ਹੈਗਾ। ਮੈਲ ਗਈ ਮਨ ਨਿਰਮਲ ਹੋਵਾ, ਅੰਮ੍ਰਿਤਸਰ ਤੀਰਥ ਨਹਾਏ। ਤੇ ਜੋ ਅੰਮ੍ਰਿਤਸਰ, ਅੰਮ੍ਰਿਤ ਦੇ ਸਰੋਵਰ ਕਿੱਥੇ ਹੈ? ਦਸਮ ਦਵਾਰ 'ਚ। ਜੋ ਅੰਮ੍ਰਿਤ ਦੇ ਸਰੋਵਰ ਵਿੱਚ ਤੀਰਥ ਨਹਾਉਂਦਾ ਹੈ, ਉਹ ਤਾਂ ਹੈ ਹੀ ਨੈਕਟਰ, ਅੰਮ੍ਰਿਤ ਹੈ। ਉਸਦੀ ਮਨ ਦੇ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ ਤੇ ਮਨ ਪਵਿੱਤਰ ਗੁਰੂ ਨਾਨਕ ਵਰਗਾ ਹੋ ਜਾਂਦਾ। ਵੇਖਿਆ, ਮੈਲ ਗਈ ਮਨ ਨਿਰਮਲ ਹੋਵਾ, ਮਨ ਨਿਰਮਲ ਹੋ ਗਿਆ ਗੁਰੂ ਨਾਨਕ ਵਰਗਾ। ਅੰਮ੍ਰਿਤਸਰ ਕਿੱਥੇ? ਅੰਮ੍ਰਿਤਸਰ ਕਿੱਥੇ ਆ? ਅਸੀਂ ਇਹਨੂੰ ਅੰਮ੍ਰਿਤਸਰ ਸਮਝੀ ਜਾਂਦੇ ਹਾਂ। ਅੰਮ੍ਰਿਤ ਦਾ ਸਰੋਵਰ ਤਾਂ ਤੁਹਾਡੇ ਦਸਮ ਦਵਾਰ 'ਚ ਹੈ। ਉੱਥੇ ਨਹਾਉਣਾ ਸੀ, ਉੱਥੇ ਨਹਾਉਂਦਾ ਵੀ ਗੁਰੂ ਨਾਨਕ ਹੈ। ਤੁਹਾਡਾ ਅੰਦਰਲਾ ਰੱਬੀ ਜੋਤ ਦਾ ਸਰੀਰ ਨਹਾਉਂਦਾ ਹੈ, ਇਹ ਸਰੀਰ ਨਹੀਂ ਨਹਾਉਂਦਾ। ਸੱਜਣ ਮਿਲੇ ਸੱਜਣਾ, ਸੱਚੇ ਸ਼ਬਦ ਸੁਭਾਏ। ਸਤਿਗੁਰੂ ਦੇ ਸੱਚੇ ਸ਼ਬਦ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਕਤ ਨਾਲ ਸਹਿਜੇ ਹੀ ਸਤਸੰਗੀਆਂ ਨੂੰ ਸਤਸੰਗੀ ਆ ਮਿਲਦੇ ਹਨ। ਜੇ ਵਡਭਾਗ ਹੋਵੇਂ ਵਡ ਮੇਰੇ, ਜਨ ਮਿਲਦਿਆਂ ਢਿੱਲ ਨਾ ਲਾਈ। ਘਰ ਹੀ ਪਰਚਾ ਪਾਇਆ, ਜੋਤੀ ਜੋਤ ਮਿਲਾਏ।
ਦਸਮ ਦੁਆਰ ਵਿੱਚ, ਘਰ ਵਿੱਚ, ਦਸਮ ਦੁਆਰ ਵਿੱਚ ਉਹਨਾਂ ਨੂੰ ਵਾਹਿਗੁਰੂ ਸਿਮਰਨ ਦਾ ਅਰ ਮਿਲ ਜਾਂਦਾ ਹੈ ਤੇ ਵਾਹਿਗੁਰੂ ਵਿੱਚ ਸੁਰਤੀ ਜੋਤੀ ਜੋਤ ਮਿਲਾਏ। ਇਹਦਾ ਰੱਬੀ ਜੋਤ ਦਾ ਸਰੀਰ ਏ, ਸੱਚਖੰਡ ਜਾ ਕੇ ਵਾਹਿਗੁਰੂ ਵਿੱਚ ਸਮਾ ਜਾਂਦਾ ਹੈ, ਜਿਵੇਂ ਪਾਣੀ ਵਿੱਚ ਪਾਣੀ ਸਮਾ ਜਾਂਦਾ ਹੈ। ਪਾਖੰਡ ਜਮ ਕਾਲ ਨਾ ਛੋਡੀ, ਲੈ ਜਾਸੀ ਪਤ ਗਵਾਏ। ਪਰ ਪਖੰਡ ਕੀਤਿਆਂ ਮੌਤ ਦਾ ਸਹਿਮ ਨਹੀਂ ਛੱਡਦਾ, ਜਮਦੂਤ ਨਹੀਂ ਛੱਡਦਾ। ਪਾਖੰਡ ਦੀ ਇੱਜ਼ਤ ਮਿਟਾ ਕੇ ਮੌਤ ਇਸ ਨੂੰ ਲੈ ਤੁਰਦੀ ਹੈ, ਜਮ ਨੂੰ ਲੈ ਕੇ ਤੁਰਦਾ। ਨਾ ਛੋਡਈ, ਜਮ ਕਾਲ ਨਾ ਛੋਡਈ, ਲੈ ਜਾਸੀ ਪਤ ਗਵਾਏ। ਜਮ ਕਾਲ ਹੁੰਦਾ ਮੌਤ ਦਾ ਫਰਿਸ਼ਤਾ, ਆਪਾਂ ਕਹਿੰਦੇ ਜਮਦੂਤ, ਉਹ ਛੱਡਦਾ ਹੀ ਨਹੀਂ। ਇੱਜ਼ਤ ਗਵਾ ਕੇ, ਮੂੰਹ ਕਾਲਾ ਕਰਕੇ, ਨੰਗਾ ਕਰਕੇ, ਪਾੜ ਕੇ ਲੈ ਕੇ ਜਾਂਦਾ ਉਹ। ਬੜਾ ਔਖਾ ਹੈ। ਨਾਨਕ ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ। ਇਹ ਨਾਨਕ, ਜੋ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਵਾਹਿਗੁਰੂ ਨਾਮ ਵਿੱਚ ਰੰਗੇ ਹੋਏ ਹਨ, ਉਹ ਸਦਾ ਸਥਿਰ ਰਹਿਣ ਵਾਲੇ, ਹਮੇਸ਼ੀ ਸਦੀਵੀ ਉਬਰੇ, ਉਹ ਸੱਚੇ ਸਿਉ ਲਿਵ ਲਾਏ। ਉਹਨਾਂ ਨੇ ਵਾਹਿਗੁਰੂ ਸਿਮਰਨ ਵਿੱਚ ਸੁਰਤ ਜੋੜ ਕੇ ਤੇ ਉਹ ਬਚ ਗਏ, ਨਰਕਾਂ ਤੋਂ ਬਚ ਗਏ, ਸਰੀਰ ਤੋਂ ਬਚ ਗਏ, ਵਿਕਾਰਾਂ ਤੋਂ ਬਚ ਗਏ, ਹਉਮੈ ਤੋਂ, ਮੋਹ ਤੋਂ ਬਚ ਗਏ, ਮਾਇਆ ਤੋਂ ਬਚ ਗਏ, ਸੱਚਖੰਡ ਚਲੇ ਗਏ। ਬਚ ਕੇ ਗਿਆ ਕਿੱਥੇ ਫਿਰ? ਉਹ ਸਰੀਰ ਕਿੱਥੇ ਗਿਆ ਰੱਬੀ ਜੋਤ ਦਾ? ਉਹ ਸੱਚਖੰਡ ਚਲਾ ਗਿਆ। ਸੋ ਪੌੜੀ, ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਐ। ਕਿੱਥੇ ਜਾਣਾ ਹੈ? ਹਰ ਕਾ ਹਰ ਨਾਮ ਤਾਂ ਕਿਤੇ ਬਿਲੋਇਆ ਹੀ ਨਹੀਂ ਜਾ ਰਿਹਾ। ਸਾਰੇ ਵਰਲਡ ਵਿੱਚ ਅੱਜ ਵਾਹਿਗੁਰੂ ਵਾਹਿਗੁਰੂ ਕਿਤੇ ਕੀਤਾ ਹੀ ਨਹੀਂ ਜਾ ਰਿਹਾ। ਬਿਰਹੈ ਸੰਗਤ ਮਿਲੀ ਨ ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰੂ ਦੀਆ ਬੁਝਾਏ ਜੀਉ। ਤਿਤ ਜਾਏ ਬਹੋ ਸਤ ਸੰਗਤੀ, ਤਿਤ ਉਸ ਸਤਸੰਗ ਵਿੱਚ ਜਾ ਕੇ ਬੈਠੋ, ਜਿੱਥੇ ਹਰ ਕਾ ਹਰ ਨਾਮ ਬਿਲੋਈਏ, ਜਿੱਥੇ ਵਾਹਿਗੁਰੂ ਨਾਮ ਰਿੜਕਿਆ ਜਾਂਦਾ, ਵਾਹਿਗੁਰੂ, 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 ਵਾਹ, ਰਿੜਕਾ ਪਾ ਰਹੇ ਨਾ, ਵਾਹਿਗੁਰੂ, ਵਾਹਿਗੁਰੂ, ਉੱਥੇ ਬੈਠੋ ਜਾ ਕੇ, ਉਹ ਸੰਗਤ ਕਰਨੀ ਆ। ਤੇ ਨਾਮ ਤਾਂ ਕਦੇ ਜਪਿਆ ਹੀ ਨਹੀਂ ਜਾ ਰਿਹਾ। ਬਸ ਇਹੋ ਹੀ ਕਹਿੰਦੇ, ਇਹਨੂੰ ਕਹਿੰਦੇ ਏਜੰਸੀ ਦਾ ਹੱਥ ਹੈ। ਉਹ ਬੱਕਰੀ ਵਾਂਗੂ ਕੀ ਵਾਹਿਗੁਰੂ ਵਾਹਿਗੁਰੂ ਬੋਲੀ ਜਾਂਦੇ ਹੋ? ਅਸੀਂ ਮੰਨ ਗਏ, ਸਾਡੀ ਅਕਲ ਹੀ ਹੈ ਨਹੀਂ। ਬੜੀ ਬੇਅਕਲ ਕੌਮ ਆ, ਐਸੀ ਗੱਲ ਕੋਈ ਨਹੀਂ। ਸੰਗਤ ਬਣੀ ਸੀ ਨਾਮ ਜਪਣ ਨੂੰ, ਕਿਉਂਕਿ ਉੱਥੇ ਚਾਰ ਵਾਹਿਗੁਰੂ ਹੁੰਦੇ ਆ, ਸੁਰਤੀ ਲਵਾ ਦਿੰਦੇ ਆ। ਸੁਰਤੀ ਲੱਗ ਗਈ ਤੇ ਕੰਮ ਹੋ ਗਿਆ, ਪਤਾ ਲੱਗ ਗਿਆ ਸਿੱਖੀ ਕੀ ਚੀਜ਼ ਆ।
ਸਹਿਜੇ ਹੀ ਹਰ ਨਾਮ ਲਿਓ, ਹਰ ਤਤ ਨ ਖੋਈਐ। ਉੱਥੇ ਜਾ ਕੇ ਮਨ ਟਿਕਾ ਕੇ ਵਾਹਿਗੁਰੂ ਦਾ ਨਾਮ ਜਪੋ। ਸਹਿਜੇ ਜਪਣਾ ਹੈ, ਪਿਆਰ ਨਾਲ ਜਪਣਾ ਹੈ, ਤਾਂ ਕਿ ਤਾਂ ਵਾਹਿਗੁਰੂ, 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 ਏਦਾਂ ਨਹੀਂ। ਮਨ ਟਿਕਾ ਕੇ ਵਾਹਿਗੁਰੂ, ਵਾਹਿਗੁਰੂ, ਸਹਿਜੇ ਹੀ ਹਰ ਨਾਮ ਲਿਓ, ਵਾਹਿਗੁਰੂ, ਸਹਿਜ ਵਾਹਿਗੁਰੂ। ਉੱਥੇ ਵਾਜਾ ਨਹੀਂ ਤੋੜਨਾ, ਤਬਲਾ ਨਹੀਂ ਪਾੜਨਾ, ਸਹਿਜ ਹੈ, ਸਹਿਜ। ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਸੋ ਮਨ ਟਿਕਾ ਕੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਨਾਮ ਜਪੋ, ਤਾਂ ਜੋ ਨਾਮ ਤਤ ਨਿਕਲ ਨਾ ਜਾਏ। ਇਹ ਨਾ ਰੱਬ ਮਿਲੇ ਵਾਹਿਗੁਰੂ, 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 ਵਾਹਿਗੁਰੂ। ਜਿੰਨਾ ਚਿਰ ਤੁਹਾਡਾ ਸਰੀਰ ਹਿੱਲ ਰਿਹਾ ਹੈ, ਰੱਬ ਮਿਲਣ ਦੇ ਆਸਾਰ ਨਹੀਂ ਹੈਗੇ। ਜਦੋਂ ਸਰੀਰ ਡੈੱਡ ਹੋ ਗਿਆ, ਪੱਥਰ ਹੋ ਗਿਆ, ਉਦੋਂ ਰੱਬ ਦੇ ਮਿਲਣ ਦੇ ਆਸਾਰ ਆ। ਉਹਨੂੰ ਸੁਰਤੀ ਕਹੀਦੀ ਆ। ਆਪਾਂ ਸਿਰ ਵੀ ਹਿਲਾਉਂਦੇ ਆਂ, ਵਾਹਿਗੁਰੂ, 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 ਸਿਰ ਵੀ ਹਿੱਲਦਾ, ਸਰੀਰ ਵੀ ਹਿੱਲਦਾ। ਜਿੰਨਾ ਚਿਰ ਸਰੀਰ ਹਿੱਲ ਰਿਹਾ, ਤੁਸੀਂ ਅਜੇ ਸੁੰਨ ਸਮਾਧ ਵਿੱਚ ਨਹੀਂ ਆਏ, ਇਹ ਖਿਆਲ ਰੱਖਣਾ। ਹੁਣ ਇੱਥੇ ਇਹੋ ਹੀ ਗੱਲ ਕਹੀ ਹੈ ਭਾਈ, ਹਰ ਤਤ ਨ ਖੋਈਏ। ਦੇਖੋ ਕਿਤੇ ਅਸਲੀਅਤ ਨਿਕਲ ਤਾਂ ਨਹੀਂ ਗਈ। ਤੁਹਾਨੂੰ ਵਾਹਿਗੁਰੂ ਜਪਦਿਆਂ ਨੂੰ ਵਾਹਿਗੁਰੂ ਮਿਲਿਆ ਹੈ ਕਿ ਨਹੀਂ? ਪ੍ਰਕਾਸ਼ ਹੋਇਆ ਕਿ ਨਹੀਂ? ਦਰਸ਼ਨ ਹੋਏ ਕਿ ਨਹੀਂ? ਸੱਚਖੰਡ ਗਏ ਹੋ ਕਿ ਨਹੀਂ? ਐਵੇਂ ਟਾਈਮ ਨਾ ਵੇਸਟ ਕਰੋ। ਪਿਆਰ ਨਾਲ ਸਹਿਜੇ ਹੀ ਹਰ ਨਾਮ ਲਿਓ, ਹਰ ਤਤ ਨ ਖੋਈਐ। ਨਿਤ ਜਪਿਓ ਹਰ ਹਰ ਦਿਨ ਸੁ ਰਾਤ, ਹਰ ਦਰਗਹਿ ਢੋਈਐ। ਸਦਾ ਦਿਨ ਰਾਤ ਵਾਹਿਗੁਰੂ, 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 ਵਾਹਿਗੁਰੂ ਦਾ ਨਾਮ ਜਪੋ। ਇਹ ਨਾਮ ਢੋਆ ਲੈ ਕੇ ਹੀ ਵਾਹਿਗੁਰੂ ਦੀ ਹਜ਼ੂਰੀ ਵਿੱਚ ਅੱਪੜੀ ਦਾ। ਇਹਨੂੰ ਢੋ ਲੋ। ਦਰਗਹਿ ਢੋਈਐ ਮੀਨ ਟੋਕਰੀਆਂ ਭਰ ਕੇ ਢੋ ਕੇ ਲੈ ਜਾਓ, ਬੱਠਲ ਭਰ ਕੇ ਲੈ ਜਾਓ। ਢੋਈਐ, ਸੱਚਖੰਡ ਲਿਜਾਣਾ, ਭਰ ਕੇ ਲਿਜਾਣਾ। ਹਿਰਦਾ ਬੈਂਕ ਬਹੁਤ ਵੱਡਾ ਹੈ, ਇਹਦੇ ਵਿੱਚ ਜਮ੍ਹਾਂ ਕਰ ਲਓ, ਫਿਰ ਲੈ ਜਾਓ। ਸੋ ਪਾਏ ਪੂਰਾ ਸਤਿਗੁਰੂ ਜਿਸ ਧੁਰ ਮਸਤਕ ਲਿਲਾਟ ਲਖੋਈਐ। ਪਰ ਉਸੇ ਗੁਰਸਿੱਖ ਨੂੰ ਪੂਰਾ ਗੁਰੂ ਨਾਨਕ ਲੱਭਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੱਭਦੇ ਹਨ, ਜਿਸ ਦੇ ਮੱਥੇ ਉੱਤੇ ਧੁਰੋਂ ਚੰਗੇ ਕਰਮਾਂ ਦੇ ਸੰਸਕਾਰ ਦਾ ਲੇਖ ਲਿਖਿਆ ਹੋਇਆ ਹੈ, ਲਿਲਾਟ ਲਖੋਈਐ, ਮਸਤਕ ਤੇ। ਦੇਖਿਆ?
ਤਿਸ ਗੁਰ ਕੋ ਸਭ ਨਮਸਕਾਰ ਕਰੋ, ਜਿਨ ਹਰ ਕੀ ਹਰ ਗਾਲ ਗਲੋਈਐ। ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਸਿਰ ਨਿਵਾਓ, ਬੋਲੋ ਧੰਨ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਜੋ ਸਦਾ ਵਾਹਿਗੁਰੂ ਦੀ ਸਿਫਤ ਸਲਾਹ ਦੀਆਂ ਹੀ ਗੱਲਾਂ ਕਰਦਾ ਹੈ। ਜਿਨ ਹਰ ਕੀ ਹਰ ਗਾਲ ਗਲੋਈਐ, ਗੱਲਾਂ ਹੀ ਵਾਹਿਗੁਰੂ ਦੀਆਂ ਕਰਦਾ ਉਹ, ਹੋਰ ਕੋਈ ਗੱਲ ਹੀ ਨਹੀਂ ਕਰਦਾ, ਹਮੇਸ਼ਾ ਵਾਹਿਗੁਰੂ ਦੀ ਗੱਲ ਕਰਦਾ ਹੈ। ਪਰ ਉਹਦਾ ਨਾਂ ਲਓ ਨਾ, ਉਹਨੂੰ ਕਹੋ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਉਹਦਾ ਨਾਮ ਜਪਿਆ ਕਰੋ। ਵਾਹਿਗੁਰੂ, ਵਾਹਿਗੁਰੂ।